ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ, ਬਣ ਜਾ ਕੁਈਨ ਜੱਟ ਦੀ, ਰਾਜ ਰੱਖੂ ਤੈਨੂੰ ਦਿਲ 'ਚ ਬਿਠਾ ਕੇ। ਕਮਾਲ ਕਰਤਾ ਦਿਲਜੀਤ ਭਾਜੀ। 55,000 people, boy oh boy, in one stadium came to watch only one guy, and that's Diljit Dosanjh. ਤੁਹਾਨੂੰ ਪਤਾ ਹੈ, ਜਿਹੜਾ ਕ੍ਰਿਕਟ ਦਾ ਮੈਚ ਹੁੰਦਾ, ਉਹਦੇ 'ਚ ਜਦੋਂ 50,000 ਬੰਦਾ ਇਕੱਠਾ ਹੁੰਦਾ ਹੈ, ਤਾਂ ਉਹ 12 ਇੱਕ ਟੀਮ ਦੇ ਖਿਡਾਰੀ, 12 ਦੂਜੀ ਟੀਮ ਦੇ ਖਿਡਾਰੀ, 24-25 ਖਿਡਾਰੀਆਂ ਨੂੰ ਵੇਖਣ ਆਉਂਦੇ ਨੇ। And this man, Diljit Dosanjh, single-handedly gathered 55,000 people in one of the biggest arenas in Canada. ਇਹ ਅਚੀਵਮੈਂਟ ਕੋਈ ਛੋਟੀ ਮੋਟੀ ਨਹੀਂ ਹੈ। ਤਾਂ ਹੀ ਕਹਿੰਦੇ ਆ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ, ਕਿਉਂਕਿ ਕੋਈ ਵੀ ਬਾਲੀਵੁੱਡ ਸਟਾਰ ਕਿਆ ਇਹ ਕਰ ਸਕਦਾ? ਜਦੋਂ ਵੀ ਵੱਡੇ ਵੱਡੇ ਬਾਲੀਵੁੱਡ ਸਟਾਰ ਜਾਂਦੇ ਨੇ ਫੋਰਨ ਸ਼ੋਜ਼ ਦੇ ਵਿੱਚ, ਤਾਂ ਉਹ ਨਾਲ ਹੋਰ ਵੀ ਸਟਾਰਸ ਲੈ ਕੇ ਜਾਂਦੇ ਆ ਤਾਂ ਕਿ ਉਹਨਾਂ ਦੇ ਟੂਰ ਸਕਸੈਸਫੁਲ ਰਹਿਣ। ਬਟ ਦਿਲਜੀਤ ਦੋਸਾਂਝ ਨੂੰ ਆਪਾਂ ਏਦਾਂ ਹੀ ਰੌਕ ਸਟਾਰ ਨਹੀਂ ਕਹਿੰਦੇ, ਇਹ ਤਾਂ ਵਾਕਈ ਰਿਕਾਰਡ ਕਾਇਮ ਕਰ ਦਿੱਤਾ ਹੈ। It's one of the biggest shows done by Indian overseas, and that too a Punjabi. It's not about being Punjabi. Diljit represents India, entire India, because ਤੁਸੀਂ ਦੇਖਦੇ ਹੋ ਬਾਲੀਵੁੱਡ ਦੇ ਵਿੱਚ ਵੀ ਦਿਲਜੀਤ ਦੇ ਗਾਣੇ ਬਹੁਤ ਜ਼ਿਆਦਾ ਟ੍ਰੈਂਡ ਕਰ ਰਹੇ ਨੇ। ਦਿਲਜੀਤ ਹਿੰਦੀ ਵੀ ਗਾ ਲੈਂਦੇ ਨੇ, ਪੰਜਾਬੀ ਤਾਂ ਗਾਉਂਦੇ ਹੀ ਨੇ। ਨਾਲੇ ਪੰਜਾਬੀ ਜਿਹੜੀ ਲੈਂਗੁਏਜ ਹੈ, ਉਹ ਸਾਰਿਆਂ ਨੂੰ ਹੁਣ ਸਮਝ ਆਉਂਦੀ ਹੈ। ਬੰਬੇ ਦੇ ਵਿੱਚ ਤੁਸੀਂ ਰੇਡੀਓ FM ਤੇ ਜ਼ਿਆਦਾਤਰ ਪੰਜਾਬੀ ਗਾਣੇ ਸੁਣਦੇ ਹੋ, ਦਿੱਲੀ ਤਾਂ 70% ਗਾਣੇ ਪੰਜਾਬੀ ਲੱਗਦੇ ਹੀ ਹੈ। ਸੋ ਜਿਹੜੇ ਲੋਕੀ ਕਹਿੰਦੇ ਨਾ ਕਿ ਦਿਲਜੀਤ ਨੇ ਕਿੱਥੇ ਪੰਜਾਬੀ ਦਾ ਮਾਣ ਵਧਾਇਆ ਹੈ, ਤੁਸੀਂ ਇਸ ਚੀਜ਼ ਨੂੰ ਸਮਝੋ ਕਿ ਪੰਜਾਬੀ ਲੈਂਗੁਏਜ ਨੂੰ ਕਿੰਨਾ ਪਪੂਲਰ ਕਰ ਰਿਹਾ ਦਿਲਜੀਤ। And when he's on the stage with his turban and there are 40, 50 fully turbaned and men with fully grown beard, ਉਦੋਂ ਸਰਦਾਰਾਂ ਦੀ ਅਸਲੀ ਪਛਾਣ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ। ਸੋ ਜਿਹੜੇ ਲੋਕੀ ਉਸ ਤੋਂ ਸੜਦੇ ਨੇ, ਉਹ ਕਹਿੰਦੇ ਨੇ ਕਿ ਦਿਲਜੀਤ ਨੇ ਕੋਈ ਮਾਨ ਨਹੀਂ ਵਧਾਇਆ, ਇਹ ਨਚਾਰ ਹੈ ਜਾਂ ਜੋ ਵੀ ਉਲਟਾ ਸਿੱਧਾ ਬੋਲਦੇ ਨੇ ਜਾਂ ਇਲੂਮੀਨਾਤੀ ਹੈ। ਤੁਸੀਂ ਬਣ ਜਾਓ ਇਲੂਮੀਨਾਤੀ, ਕਰਕੇ ਦਿਖਾ ਦਿਓ ਜੋ ਉਹਨੇ ਕੀਤਾ ਹੈ। ਸੋ ਜਿਹੜਾ ਵੀ ਉਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਆਪ ਕੁਝ ਨਹੀਂ ਹੈਗਾ। ਜਿਹੜਾ ਵੀ ਬੰਦਾ ਸਕਸੈਸਫੁਲ ਹੈ, ਉਹ ਦਿਲਜੀਤ ਨੂੰ ਕਦੇ ਵੀ ਮਾੜਾ ਨਹੀਂ ਕਹੇਗਾ, because he is not only doing Punjabis and Sikhs proud, he is doing entire India proud. ਦੱਸੋ ਮੈਨੂੰ, ਇੰਡੀਆ ਦਾ ਕਿਹੜਾ ਸਟਾਰ ਹੈ ਜੋ ਇੰਨਾ ਵੱਡਾ ਰੌਕ ਸਟਾਰ ਸਿੱਧ ਹੋਇਆ? ਕੋਈ ਹੈ ਅੱਜ ਤੱਕ? ਭਾਵੇਂ ਤੁਸੀਂ, ਮੈਂ ਨਾਮ ਨਹੀਂ ਲੈਣਾ ਕਿਉਂਕਿ ਇੰਡੀਆ ਦੇ ਸਾਰੇ ਸਟਾਰ ਵਧੀਆ ਨੇ, ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਪਰ ਟਰਸਟ ਮੀ, ਕੋਈ ਵੀ ਇੰਡੀਅਨ ਇੰਨੀ ਵੱਡੀ ਪਰਫਾਰਮੈਂਸ ਅੱਜ ਤੱਕ ਬਾਹਰ ਨਹੀਂ ਦੇ ਪਾਇਆ। So that is the true rock star that we have in Diljit, and he is a true Indian. ਜਿਹੜੇ ਉਹਨੂੰ ਕੁਝ ਹੋਰ ਕਹਿੰਦੇ ਆ, ਉਹਨਾਂ ਦੀਆਂ ਵੀ ਜਿਹੜੀ ਜ਼ੁਬਾਨਾਂ ਨੇ, I think ਉਹ ਪਹਿਲਾਂ ਹੀ ਬੰਦ ਹੋ ਚੁੱਕੀਆਂ ਨੇ, ਕਿਉਂਕਿ ਜਿੱਦਾਂ ਕਿ ਅੰਬਾਨੀਜ਼ ਦੇ ਵਿਆਹ ਤੇ ਐਂਡ ਹੋਰ ਵੀ ਜਗ੍ਹਾ ਦਿਲਜੀਤ ਹੀ ਦਿਲਜੀਤ ਹੋ ਰਿਹਾ।
I think he has shut down his critics even more so after his so-called Dil Illuminati tour. And boy, oh boy, we are very, very pleased that this guy is from Ludhiana, our own city. And if you are a true Ludhianvi, do like this video and comment what are your views. ਤੇ ਇਹਨੂੰ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ।